ਮੇਰਾ ਨਾਮ ਗੋਰੀ ਮਹੰਤ ਆ।
ਅਹ ਗੋਰੀ ਮੰਤਰੀ, ਕੀ ਮਾਮਲਾ ਹੈ? ਤੁਸੀਂ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਹੈ, ਕੀ ਮਾਮਲਾ?
ਮਾਮਲਾ ਇਹ ਹੋਇਆ, ਅਸੀਂ ਗਏ ਸੀ ਵਧਾਈ ਲੈਣ ਆਪਣੇ ਇਲਾਕੇ ਦੇ ਵਿੱਚ। ਅਸੀਂ ਗਏ ਸੀਗੇ ਜਿਹੜਾ ਸਾਡੇ ਗੁਰੂਆਂ ਨੇ ਬਾਬੇ ਸ਼ੋਕੀ ਦਾ ਇਲਾਕਾ ਸੀਗਾ, ਸ਼ੀਨਾ ਮੰਮੀ ਨੇ ਦਿੱਤਾ ਸੀ ਸ਼ੋਕੀ ਬਾਬੇ ਨੂੰ, ਵਸੀਅਤ ਕੀਤੀ ਹੋਈ ਸੀ।
ਜਿਹੜਾ ਕਿ ਸਾਡੇ ਗੁਰੂਆਂ ਨੇ ਦਿੱਤਾ ਆ।
ਅਗਾਂਹ ਸ਼ੋਕੀ ਬਾਬੇ ਨੇ ਵੰਡ ਕਰਕੇ ਇਹਨਾਂ ਨੂੰ ਵੀ ਇਲਾਕਾ ਦੇ ਦਿੱਤਾ ਸੀ ਤੇ ਆਪ ਵੀ ਰੱਖ ਲਿਆ ਸੀ। ਅਸੀਂ ਉਸ ਵੰਡ ਦੇ ਵਿੱਚ ਗਏ ਸੀਗੇ। ਅਸੀਂ ਅ, ਦੋ ਚੇਲੇ ਉਹਦੇ ਮਾਲਕ ਸੀਗੇ ਬਾਬੇ ਸ਼ੋਕੀ ਦੇ, ਇੱਕ ਜੋਤੀ ਮਹੰਤ, ਇੱਕ ਬੇਬੀ ਮੇਰਾ ਗੁਰੂ, ਮੈਂ ਬੇਬੀ ਮਹੰਤ ਦਾ ਚੇਲਾ ਆ। ਠੀਕ ਹੈ। ਅਸੀਂ ਉਸ ਉਹਦੇ ਵਿੱਚ ਅਸੀਂ ਗਏ ਸੀ ਵਧਾਈ ਲੈਣ। ਉੱਥੇ ਸਾਡੇ ਨਾਲ ਇਹ ਹੱਥੋਂ ਪਾਈ ਹੋ ਪਏ, ਸਾਡੇ ਉੱਪਰ ਆਏ ਇਹ। ਪਹਿਲਾਂ ਇਹ ਗਲੀ ਦੇ ਵਿੱਚ ਲਲਕਾਰੇ ਮਾਰਨ ਵੀ ਤੂੰ ਜਿਹੜੇ ਕੇ ਕੋਰਟ ਕੇਸ ਦੀ ਗਵਾਹੀ ਦੇਣੀ ਆ, ਦਿੱਤੀ ਆ, ਤੇ ਤੂੰ ਉਹ ਇਹ ਕਿਤੇ ਤੇਰਾ ਜੇ ਇੱਥੇ ਕੰਮ ਕਰਾਂਗੇ। ਮੈਨੂੰ ਬਹੁਤ ਪੁੱਠਾ ਸਿੱਧਾ ਇਹ ਬੋਲੇ, ਗਾਲੀ ਗਲੋਚ ਕੀਤਾ ਇਹਨਾਂ ਨੇ। ਫਿਰ ਇਹ ਉੱਪਰ ਆ ਗਏ। ਉੱਪਰ ਆ ਕੇ ਵੀ ਇਹ ਹੱਥੋਂ ਪਾਈ ਹੋਣ ਲੱਗੇ।
ਲਲਕਾਰੇ ਮਾਰਦੇ ਆਏ ਉੱਪਰ।
ਇਹ ਲਲਕਾਰੇ ਇਹਨਾਂ ਨੇ ਇੰਨੇ ਮਾਰੇ, ਪੁੱਛੋ ਨਾ ਤੁਸੀਂ। ਤੇ ਜੋਤੀ ਗੁਰੂ ਇਹਨਾਂ ਨੂੰ ਕਹੀ ਗਈ, ਉਹ ਚੁੱਪ ਕਰਕੇ ਬਹਿ ਜਾਓ, ਮੂੰਹ ਨਾਲ ਗੱਲਾਂ ਕਰੋ। ਤੇ ਬਸ ਮੈਂ ਥੱਲੇ ਨੂੰ ਉਤਰਨ ਲੱਗੀ ਤਾਂ ਇਹਨਾਂ ਨੇ ਮੈਨੂੰ ਫੜ ਕੇ ਜੁੰਡੇ ਤੋਂ ਵੱਟ ਕੇ ਖਿੱਚੇ, ਮੇਰੇ ਘਰੂੰਡ ਮਾਰਿਆ।
ਇਹਨੂੰ ਫੜ ਲਿਆ।
ਮੈਂ ਥੱਲੇ ਨੂੰ ਆਈ, ਮੇਰੇ ਇਹਨੇ ਜਿਹੜੀ ਰੀਤੂ ਸੀ ਇਹਨੇ ਮੇਰੇ ਜੁੱਤੀਆਂ ਮਾਰੀਆਂ, ਜਿਹੜੀ ਗੋਲਡੀ ਸੀ ਤਾਂ ਉਹਨੇ ਮੈਨੂੰ ਤਿੱਖੀ ਚੀਜ਼ ਪਕੜ ਕੇ ਇਹਦੇ ਹੱਥ ਤੇ ਮਾਰੀ।
ਥੱਲੇ ਆਉਣ ਲੱਗੇ, ਆਉਣ ਨਹੀਂ ਦਿੱਤਾ।
ਕਿੰਨੇ ਲੋਕ ਸੀ ਉਹ?
ਤਿੰਨ ਜਣੇ ਤੇ ਦੋ
ਇਹ ਤਿੰਨ ਜਾਣੇ ਸੀ, ਇੱਕ
ਕੌਣ ਕੌਣ?
ਮੁੰਡੇ ਸੀ।
ਰੀਤੂ ਸੀ, ਗੋਲਡੀ ਸੀ, ਇੱਕ ਹੋਰ ਮਹੰਤ ਸੀ, ਦੋ ਮੁੰਡੇ ਸੀ, ਇੱਕ ਸੀ ਇਹ ਵੱਡਾ ਸ਼ੋਕਾ ਫਲੋਰ ਤੋਂ, ਇੱਕ ਤਾਜ ਦਾ ਮੁੰਡਾ,
ਸ਼ੋਕਾ ਫਲੋਰ ਦਾ, ਉਹਦਾ ਤਾਜ ਦਾ ਮੁੰਡਾ, ਇੱਕ
ਇੱਕ ਉਹਦਾ ਮੁੰਡਾ।
ਮਤਲਬ ਇਹ ਦੱਸਿਓ ਵੀ ਜਿਹੜਾ ਤੁਸੀਂ
ਦਾ ਉਹਦਾ।
ਇੱਕ ਉਹਦਾ ਮੁੰਡਾ।
ਕਹਿੰਦੇ ਜਿਹੜਾ ਇਹ ਮਾ- ਮਾਮਲਾ ਹੋਇਆ, ਜਿਹੜਾ ਉਹ ਏਰੀਆ ਉਹ ਤੁਹਾਡੇ ਕੋਲ ਆ ਕਿ ਉਹਨਾਂ ਕੋਲ ਆ?
ਸਾਡੇ ਕੋਲ ਆ ਜੱਦੀ।
ਏਰੀਆ ਸਾਡੇ ਕੋਲ ਜੱਦੀ ਏਰੀਆ।
ਤੁਹਾਡੇ ਕੋਲ ਆ। ਫਿਰ ਫਿਰ ਉਹਨਾਂ ਨੇ ਕਿਉਂ ਲੜਾਈ ਕੀਤੀ ਜੀ?
ਕਾਗਜ਼ਾਂ ਪ੍ਰੂਫਾਂ ਚ
ਜ਼ਬਰਦਸਤੀ ਧੱਕੇਸ਼ਾਹੀ,
ਜ਼ਬਰਦਸਤੀ ਧੱਕੇਸ਼ਾਹੀ ਕਰਦੇ।
ਜ਼ਬਰਦਸਤੀ ਕਰਦੇ।
ਧੱਕੇਸ਼ਾਹੀ, ਜ਼ਬਰਦਸਤੀ, ਗੁੰਡਾਗਰਦੀ।
ਅਸੀਂ ਆ ਗਏ ਸੀਗੇ ਉੱਪਰ ਵਧਾਈ ਲੈਣ, ਅਸੀਂ ਤਾਂ ਚੜ੍ਹ ਗਏ ਸੀ ਕੋਠੇ ਤੇ। ਇਹ ਮਗਰੋਂ ਆਏ ਆ ਸਾਡੇ, ਮਗਰੋਂ ਆਂਦੇ ਲਲਕਾਰੇ ਮਾਰਦੇ, ਤਾੜੀਆਂ ਮਾਰਦੇ, ਗਾਲਾਂ ਕੱਢਦੇ ਕੋਠੇ ਤੇ ਚਲੇ ਗਏ ਇਹ। ਜਦੋਂ ਕੋਠੇ ਤੇ ਚਲੇ ਗਏ, ਅਸੀਂ ਉੱਪਰ ਜਾ ਕੇ ਹਜੇ ਖੜੀਆਂ ਹੀ ਹੋਈਆਂ ਸੀ, ਗੱਲਬਾਤ ਕਰਦੀਆਂ ਸੀ ਘਰ ਵਾਲਿਆਂ ਨਾਲ ਵੀ ਸਾਨੂੰ ਵਧਾਈ ਦੇ ਦਿਓ ਆਪਣੇ ਪਿਆਰ ਨਾਲ, ਗਰੀਬੀ ਦਾ ਵੀ ਗਰੀਬ ਹੀ ਆ ਤੁਸੀਂ, ਮਾਤੜ ਹੈ। ਮੈਂ ਕਿਹਾ ਵੀ ਜੋ ਦੇਣਾ ਸਾਨੂੰ ਵਧਾਈ ਦੇ ਦਿਓ। ਇੰਨੀ ਗੱਲ ਕਰਦੇ ਇਹ ਉੱਪਰ ਚਲੇ ਗਏ ਜੀ। ਉੱਪਰ ਜਾ ਕੇ ਤਾਂ ਹੱਥੋਂ ਪਾਈ ਹੋਣ ਲੱਗ ਗਏ ਗੋਰੀ ਨਾਲ। ਮੈਨੂੰ ਕਹਿੰਦੇ ਗੋਰੀ ਹੈ, ਇੱਕ ਸੀਗੀ ਆਪਣੀ ਗੋਲਡੀ, ਇੱਕ ਸੀਗੀ ਰੀਤੂ, ਇੱਕ ਸੀ ਅੰਮ੍ਰਿਤਸਰ ਦਾ ਖੁਸਰਾ, ਕੀ ਨਾਂ ਉਹਦਾ, ਉਹਦਾ
ਕੌਣ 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 ਹੱਥੋਂ ਪਾਈ, ਕੌਣ ਕੌਣ ਹੋਣ ਲੱਗ ਪਿਆ?
ਕਰਦਾ ਆ ਕੋਈ ਪਤਾ ਨਹੀਂ ਕੀ
ਨਾਂ ਕੀ ਹੈ ਬਣੇ? ਪੂਜਾ। ਪੂਜਾ ਉਹ ਸੀ। ਇਹਨਾਂ ਜੀ ਹੱਥੋਂ ਪਾਈ ਹੋਣ ਲੱਗ ਗਏ। ਮੈਨੂੰ ਕਹਿੰਦੇ, ਮਾਈ ਜੀ ਤੁਸੀਂ ਬੈਠ ਜਾਓ। ਮੈਂ ਕਿਹਾ ਮੈਂ ਕਿਉਂ ਬੈਠਾ? ਮੈਂ ਕਿਹਾ ਵੀ ਤੁਸੀਂ ਲੜਾਈਆਂ ਕਿਉਂ ਲੜਦੇ ਹੋ, ਕਿਤੇ ਸੱਟ ਪੇਟ ਲੱਗ ਜਾਊਗੀ, ਆਪਾਂ ਇੱਕੋ ਹੀ ਆ, ਚਾਚੇ ਤਾਏ ਦੇ ਪੁੱਤ ਜਿਹੜੇ ਕੋਈ ਬਗਾਨੇ ਆ, ਨਾਲੇ ਇਲਾਕਾ ਸਾਡਾ ਹੈਗਾ ਆ ਜੀ। ਉਹਨੇ ਕੀ ਕੀਤਾ, ਨਾਲ ਹੀ ਫੋਨ ਲਾ ਦਿੱਤਾ ਸੋਨੀਆ ਨੂੰ ਵੀ ਬੰਦੇ ਲੈ ਕੇ ਆ ਜਾ, ਅੱਜ ਇੱਥੇ ਘੇਰ ਲੈ, ਵੀ ਅੱਜ ਛੱਡਣਾ ਨਹੀਂ ਇੱਕ ਅੱਧਾ ਆਪਾਂ ਇੱਥੇ, ਠੀਕ ਹੈ ਨਾ। ਤਾਂ ਉਹ ਬੰਦੇ ਲੈ ਕੇ ਆ ਗਈ। ਜਦੋਂ ਉਹਦੇ ਘਰ ਜਿਨ੍ਹਾਂ ਦੇ ਵਿਆਹ ਸੀ, ਉਹ ਕਾਫੀ ਮਤਲਬ ਹੱਲੇ ਮਹਿਮਾਨ ਸਾਰੇ ਉੱਥੇ ਹੀ ਸੀ ਟੋਟਲੀ। ਉਹ ਰੱਛ ਜਿਹਾ ਪੈ ਗਿਆ, ਜਗ੍ਹਾ ਇੰਨੀ ਕੀ ਸੀ ਉਸ ਘਰ ਵਾਲਿਆਂ ਦੀ, ਛੋਟੀ ਜਿਹੀ ਜਗ੍ਹਾ ਸੀਗੀ। ਇਹ ਇਹ ਅਸੀਂ ਲ- ਇਹਨੂੰ ਉਤਰਨ ਲੱਗੀ, ਇਹਨੂੰ ਉਤਰਨ ਨਹੀਂ ਦਿੱਤਾ। ਇਹਨੂੰ ਤਾਂ ਪੌੜੀਆਂ ਤੋਂ ਫੜ ਕੇ ਤਾਂ ਪਿੱਛੇ ਨੂੰ ਲੈ ਜਾਈ ਜਾਣ, ਤਾਂ ਮਾਰੀ ਜਾਣ, ਤਾਂ ਕੁੱਟੀ ਜਾਣ। ਜਦੋਂ ਰੱਛ ਪਿਆ ਆ, ਇਹ ਲੱਗੀ ਜੀ ਹੁਣ ਪਤਾ ਨਹੀਂ ਕਿਹੜੀ ਚੀਜ਼, ਚਾਕੂ ਸੀਗਾ ਉਹ ਜਿਹੜਾ ਬੰਦ ਹੁੰਦੇ ਆ ਕਹਿੰਦੇ ਚਾਕੂ, ਅਸੀਂ ਤਾਂ ਦੇਖੇ ਵੀ ਨਹੀਂ ਸੀ ਉਂਤਰੇ। ਉਹ ਜਦੋਂ ਇੱਕਦਮ ਐ ਕੀਤਾ, ਇਹਦੇ ਇੱਥੇ ਮਾਰਨ ਲੱਗੀ ਤਾਂ ਐ ਬਚਾ ਕੀਤਾ ਉਹਨੇ, ਇੱਥੋਂ ਵੱਢ ਹੋ ਗਈ ਇਹਦੀ ਚੀਚੀ। ਉੱਥੇ ਇਹਨੇ ਦਵਾ ਦਵਾ ਲਪੇਟੀ ਤਾਂ ਅਸੀਂ ਉਦੋਂ ਥੱਲੇ ਆ ਗਏ, ਅਸੀਂ ਆਪਣੇ ਇੱਥੇ ਆ ਗਏ। ਉਹ ਮਗਰੋਂ ਨੱਚ ਗਾ ਕੇ ਵਧਾਈਆਂ ਲੈ ਕੇ ਗਏ ਆ। ਉਹ ਕਹਿੰਦੇ ਮੁੰਡਿਆਂ ਨੇ ਕੁੱਟਿਆ ਆ, ਤਾਂ ਮੁੰਡਾ ਤਾਂ ਕਹਿ ਰਿਹਾ ਵਿਆਹ ਵਾਲਾ ਮੁੰਡੇ ਨਾਲ ਹੈ ਹੀ ਕੋਈ ਨਹੀਂ ਸੀ, ਦੋ ਹੀ ਮਹੰਤ ਸੀ, ਅਸੀਂ ਤਾਂ ਮਹੰਤ ਹੀ ਸੀ, ਮੁੰਡੇ ਸਾਡੇ ਤਾਂ ਬਾਹਰ ਹੀ ਸੀ।
ਬਾਬਾ ਤੁਸੀਂ ਕਿੰਨੇ ਜਣੇ ਤੁਸੀਂ ਕਿੰਨੇ ਜਣੇ ਸੀ?
ਅਸੀਂ ਦੋਏ ਜਣੇ ਸੀ,
ਦੋ ਜਣੇ ਵਧਾਈ ਲੈਣ ਗਏ।
ਜਾਣੀ ਕਿ ਸਾਜੀ ਨਹੀਂ ਉੱਪਰ ਗਏ, ਉਹ ਬਾਹਰ ਹੀ ਸੀ ਮੁੰਡੇ, ਸਾਜੀ ਨਹੀਂ ਉੱਪਰ ਕੋਈ ਵੀ
ਮੁੰਡੇ ਸੀ ਦੋ ਜਣੇ, ਉਹ ਸਾਡੇ ਬਾਹਰ ਹੀ ਸੀ। ਸਾਜੀ ਸਾਜੀ ਉਹਨੇ ਦੇਖ ਲਿਆ ਇਹਨਾਂ ਨੂੰ ਉੱਪਰ ਚੜ੍ਹਦੇ
ਤੇ ਤੁਸੀਂ ਨਾਮ
ਸਾਡਾ ਗਿਆ।
ਆ।
ਸੋਨੀਆ ਮਹੰਤ ਜੀ ਦਾ ਲਿਆ, ਉਹ ਵੀ।
ਸੋਨੀਆ ਮਹੰਤ ਨੂੰ ਉਹਨੇ ਫੋਨ ਕੀਤਾ ਉਹਦੇ ਚੇਲਿਆਂ ਨੇ ਵੀ ਗੁਰੂ ਜੀ ਬੰਦੇ ਲੈ ਕੇ ਆ ਜਾਓ। ਮੇਨ ਸੋਨੀਆ ਮਹੰਤ ਹੀ ਆ, ਇਹੀ ਹੀ ਕਰਵਾਉਂਦੀ ਆ ਸਾਡੇ ਨਾਲ, ਤੋਂ ਇਲਾਕਾ ਸਾਡਾ ਆ। ਮਾਈ ਸੀਲਾ ਨੇ ਦੋ ਆਪਣੇ ਮੁੰ- ਬੱਚੇ ਸੀ, ਉਹਨੇ ਦੋਨਾਂ ਨੂੰ ਅੱਧ ਅੱਧ ਦੇ ਦਿੱਤਾ ਸੀ, ਠੀਕ ਹੈ ਨਾ। ਮੁੜ ਕੇ ਮੰਮੀ ਪੂਰੇ ਹੋ ਗਏ। ਬਾਬੇ ਸ਼ੋਕੀ ਨੇ ਕੀ ਕੀਤਾ, ਜਿਹੜਾ ਇਲਾਕਾ ਸੀਗਾ ਬਾਬੇ ਸ਼ੋਕੀ ਦਾ ਸੀ, ਦੋਏ ਬੱਚੇ ਸੀ, ਮੈਂ ਔਰ ਬੇਬੀ, ਬੇਬੀ ਦਾ ਗਾ ਚੇਲਾ। ਉਹ ਇਲਾਕਾ ਸਾਨੂੰ ਬਾਬੇ ਸ਼ੋਕੀ ਨੇ ਦੇਤਾ, ਅਸੀਂ ਉਹ ਮੰਗਦੇ ਖਾਂਦੇ ਆ, ਠੀਕ ਹੈ ਨਾ। ਇਹਨੂੰ ਦਿੱਤਾ ਆ ਹਰੀਆਬਾਦ ਨਹਿਰੋਂ ਪਰੇ, ਛੱਬੀ ਛੱਬੀ ਪਿੰਡ ਆ ਸਾਰੇ, ਪੱਚੀ ਪਿੰਡ ਪਾ ਕੇ ਛੱਬੀਵਾਂ ਹੈਗਾ ਆ ਹਰੀਆਬਾਦ, ਠੀਕ ਹੈ।
ਛੱਬੀ ਪਿੰਡ ਸਤਾਈ
ਸਾਡੇ ਛੱਬੀ ਪਿੰਡ ਪਾ ਕੇ ਸਤਾਈਵਾਂ ਹੈਗਾ ਆ ਆਪਣਾ ਫਗਵਾੜਾ ਸ਼ਹਿਰ, ਠੀਕ ਹੈ ਨਾ। ਦੋ ਕਾਗਜ਼ਾਂ ਸਾਨੂੰ ਲਿਖ ਕੇ ਦਿੱਤਾ ਹੋਇਆ, ਇਹ ਕਾਗਜ਼ਾਂ ਪ੍ਰੂਫਾਂ ਤੇ ਨਹੀਂ ਮੰਗਦੇ, ਇਹ ਧੱਕੇ ਨਾਲ ਸਾਡਾ ਮੰਗ ਰਹੇ ਆ ਕਿ ਲੈ ਸ਼ਹਿਰ ਦਾ ਇਲਾਕਾ ਸਾਡਾ ਆ ਸਾਰਾ ਫਗਵਾੜਾ ਸ਼ਹਿਰ, ਇਹਦਾ ਹੈਗਾ ਹਰੀਆਬਾਦ ਸ਼ਹਿਰ। ਇਹ
ਤੇ ਜਿਸ ਤਰ੍ਹਾਂ ਹਰ ਰੋਜ਼ ਆਏ ਦਿਨ ਕਲੇਸ਼ ਹੋ ਰਿਹਾ, ਤਾਂ ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਮੰਗ ਇਹ ਕਰਦੇ ਆ ਜੀ ਇਨਕੁਆਰੀ ਹੋਵੇ।
ਅਸੀਂ ਮੰਗ ਅਸੀਂ ਮੰਗ ਇਹ ਕਰਦੇ ਆ ਨਾ, ਅਸੀਂ ਮੰਗ ਇਹ ਕਰਦੇ ਆ ਵੀ ਤੁਸੀਂ ਕਾਗਜ਼ਾਂ ਪ੍ਰੂਫਾਂ ਦੇ ਵਿੱਚ ਦੇਖ ਕੇ ਫਿਰ ਨਿਆਂ ਕਰੋ, ਕੋਈ ਫਿਰ ਨਿਆਂ ਕਰੋ, ਇਨਕੁਆਰੀ ਪਾਓ ਬਈ ਇਹ ਜਿਹੜਾ ਇਲਾਕਾ ਇਹਨਾਂ ਦਾ ਆ ਜਾਂ ਸੋਨੀਆਂ ਦਾ।
ਹਾਂ, ਇਨਕੁਆਰੀ ਕਰੋ, ਇਨਕੁਆਰੀ ਕਰੋ।
ਸੋਨੀਆਂ ਦਾ ਹਰੀਆਬਾਦ ਸ਼ਹਿਰ ਲਿਖਿਆ, ਸਾਡੇ ਕੋਲ ਵੀਡੀਓ ਪਈ ਆ। ਆ ਮੇਰਾ ਫੋਨ ਦੇਖੋ, ਮੈਂ ਹੁਣ ਵੀਡੀਓ ਵੀ ਵਿੱਚੇ ਦਿਖਾਉਂਗੀ।
ਆ ਸੋਨਾ ਵੀ, ਸੋਨੀਆ ਸੋਨਾ ਵੀ ਲੈ ਕੇ ਗਈ ਆ, ਪੈਸਾ ਵੀ ਲੈ ਕੇ ਗਈ ਆ।
ਖੜੇ ਕਰਾਈ
ਤੇ ਜੇ ਬਾਬਾ ਕੁਛ ਲੱਗਦਾ ਨਹੀਂ ਸੀ ਤਾਂ ਬਾਬੇ ਨਾਲ ਵੰਡ ਕਿਉਂ ਕੀਤੀ ਇਹਨੇ?
ਆ, ਤੁਹਾਡੇ ਕੋਲ ਸਾਰਾ ਕੁਝ ਦਿਖਾ ਦੇਣਾ, ਠੀਕ ਹੈ ਨਾ। ਅਸੀਂ ਹੈਗੇ, ਅਸੀਂ ਮਾਲਕ ਆ, ਬਾਬੇ ਸ਼ੋਕੇ ਨੇ ਸਾਨੂੰ ਜੀਂਦੇ ਜੀ ਲਿਖ ਕੇ ਦੇ ਦਿੱਤਾ ਸੀ, ਠੀਕ ਹੈ ਨਾ।
ਕੀ ਕਰ ਕਿਹੜਾ ਕਾਗਜ਼ ਉਹ ਲਾਲੇ ਨੂੰ ਕਹੇ।
ਹੈਗਾ ਉੱਥੇ? ਹੈਗਾ।
ਸ਼ੋਕੇ ਫੜਾਈ ਜਰਾ ਕੱਢ ਕੇ ਓਏ, ਠੀਕ ਹੈ ਨਾ, ਬਾਬੇ ਸ਼ੋਕੀ ਦੇ, ਠੀਕ ਹੈ ਨਾ।
ਆ ਆ ਦਿਖਾਈਓ, ਪੇਪਰ ਦਿਖਾ ਦਿਓ,
ਆ ਹੈਗੇ ਕਾਗਜ਼ ਸਾਡੇ ਕੋਲ, ਲਿਖਤੀ ਵੰਡ ਜਿਹੜੀ ਹੋਈ, ਵੀਡੀਓ ਚਲਾ ਦਿਓ।
ਲਿਖਤੀ ਵੰਡ ਜਿਹੜਾ ਹੋਈ ਆ ਉਹ।
ਆਹ ਦੇਖੋ।
ਆਹ ਫੜ ਕੇ ਬੈਠ।
ਮਸਤਾਂ ਦੀ ਜਾਇਦਾਦ ਆ। ਇਹ ਆ ਮੇਰੇ ਬਾਬੇ, ਇਹ
ਆਹ ਦੇਖੋ ਜੀ।
ਆਹ ਹਾਂ, ਆਹ ਕਾਗਜ਼ ਆ ਜਿਹੜੇ ਬਾਬੇ ਸ਼ੋਕੀ ਨੇ ਸਾਨੂੰ ਦਿੱਤੇ ਹੋਏ ਆ।
ਮੇਰੇ ਬਾਬੇ ਦੀ। ਠੀਕ ਹੈ ਜੀ। ਮੈਂ ਹੈਗੀ ਆ ਕਿਰਨਾ ਗੁਰੂ ਦਾ ਚੇਲਾ, ਮੈਂ ਔਰ ਮੇਰੀ ਸ਼ਾਹ ਤਲਾਈਆਂ ਵਾਲੀ ਧੰਨੋ। ਜੋ ਵੀ ਸਾਨੂੰ ਇੱਥੋਂ ਤਿਲ ਫੁੱਲ ਮਿਲਿਆ ਆ, ਉਹ ਅਸੀਂ ਮੈਂ ਔਰ ਗੋਰੀ ਆਪਣਾ ਕਰਾਂਗੇ ਅੱਧੋ ਅੱਧ, ਠੀਕ ਨੇ ਜੀ? ਜਦੋਂ ਮਰਜ਼ੀ ਮੇਰੇ ਘਰੇ ਜਿਹੜੇ ਲੈ ਕੇ ਬੈਠ ਸਕਦੀ ਆ। ਔਰ ਮੈਂ ਗੋਰੀ ਤੋਂ ਪੁੱਛਿਆ ਆ, ਇਜਾਜ਼ਤ ਲੈ ਕੇ ਮੈਂ ਜੋਤੀ ਔਰ ਬੇਬੀ, ਠੀਕ ਹੈ ਨਾ, ਤੇ ਬੇਬੀ ਦਾ ਚੇਲਾ ਗੋਰੀ, ਇਹਨਾਂ ਦਾ ਨਵੇੜਾ ਦੇ ਰਹੀ ਆ ਬਾਬੇ ਦੇ ਨਾਮ ਦੇ ਵਿੱਚ। ਉਹ- ਉਹਦੀ ਹੈਗੀ ਆ ਬੇਬੀ ਬਾਬੇ ਦੇ ਨਾਮ 'ਚ, ਇਧਰੋਂ ਜੋਤੀ ਆ। ਗੋਰੀ ਪੋਤਾ ਚੇਲਾ ਬਾਬੇ ਦਾ ਤੇ ਜੋਤੀ ਚੇਲਾ ਵਾ। ਮੀਆਂ, ਮੈਂ ਨਵੇੜਾ ਦੇ ਰਹੀ ਆ, ਮਾਰੋ ਤਾੜੀ, ਖੁਸ਼ ਹੋ। ਤੇ ਮੈਂ ਕਿਰਨਾ ਗੁਰੂ ਦੀ ਚੇਲਾ ਆ, ਮੈਂ ਕਿਰਨਾ ਗੁਰੂ ਦੀ ਮਾਲਕ ਤੇ ਇਹ ਹੈਗੇ ਬਾਬੇ ਦੇ ਮਾਲਕ, ਚੌਕੇ ਬਾਬੇ ਦੀ ਵੇਚ ਦੇ ਪਹਿਲਾਂ ਨਹੀਂ। ਤੇ ਮੀਆਂ, ਮੇਰੇ ਗੁਰੂ ਦਾ ਹਦੀਆਬਾਦ ਸ਼ਹਿਰ ਆ ਮੇਰੇ ਨਾਲ। ਤੇ ਬਾਕੀ ਜੋ ਮਾਈ ਦਾ ਸੀਗਾ, ਉਹ ਬਾਬਾ ਜੀ ਕਹਿੰਦੇ ਉੱਨੀ ਤੋਲੇ ਹੋਰ, ਪੱਚੀ ਤੋਲੇ, ਪੱਚੀ ਤੋਲੇ ਬਾਬਾ ਜੀ ਨੇ ਦਿੱਤਾ ਵਾ। ਉਹ ਚੋਂ ਮੇਰਾ ਅੱਧਾ ਧੰਨੋ ਦਾ ਤੇ ਅੱਧਾ ਮੇਰਾ, ਠੀਕ ਹੈ ਜੀ? ਹਾਂਜੀ, ਪੱਚੀ ਲੱਖ ਰੁਪਈਏ ਚੋਂ ਸਾਢੇ ਬਾਰਾਂ ਲੱਖ ਇਹਨਾਂ ਦਾ ਤੇ ਸਾਢੇ ਬਾਰਾਂ ਲੱਖ ਸਾਡਾ, ਛੇ ਸਾਨੂੰ ਆ ਗਿਆ ਔਰ ਸਾਢੇ ਛੇ ਸਾਨੂੰ ਹੋਰ ਦੇਣਗੇ, ਠੀਕ ਹੈ? ਉੱਨੀ ਤੋਲੇ ਸੋਨਾ ਦੇਣਗੇ ਹੋਰ। ਕਿੱਧਰ ਨੂੰ ਐਤਵਾਰ ਕਾਗਜ਼ ਨਹੀਂ ਬਣਨੇ। ਸੋਮਵਾਰ, ਸੋਮ ਅਗਲੇ ਸੋਮਵਾਰ ਨੂੰ ਵੀ ਆ ਇਹ ਫੇਰ ਕਰਨਗੇ ਕੁਰਾਨ। ਮਾਰੋ ਤਾੜੀ ਤੇ ਮੈਨੂੰ ਵੀ ਦੱਸ।
ਹਾਂਜੀ, ਆਹ ਹੈਗੇ ਕਾਗਜ਼ ਬਾਬੇ ਸ਼ੋਕੀ ਨੇ ਜਿਹੜੇ ਸੋਨੀਆ ਨੂੰ ਵੀ ਕਰਕੇ ਦਿੱਤਾ ਆ, ਤਾਂ ਇੱਕ ਕਾਗਜ਼ ਸਾਨੂੰ ਕਰਕੇ ਦਿੱਤਾ ਆ। ਇੱਥੇ ਕਾਗਜ਼ਾਂ ਤੇ ਹੈਗਾ ਸੋਨੀਆ ਚੇਲਾ ਹੈਗੀ ਆ ਕਿਰਨਾਂ ਦੀ, ਤਾਂ ਅਸੀਂ ਹੈਗੇ ਆ ਬਾਬੇ ਸ਼ੋਕੀ ਦੇ ਚੇਲੇ। ਤਾਂ ਇੱਕ ਕਾਗਜ਼ ਬਾਬੇ ਸ਼ੋਕੀ ਨੇ ਸਾਨੂੰ ਕਰਕੇ ਦਿੱਤਾ, ਇੱਕ ਸੋਨੀਆ ਨੂੰ ਕਰਕੇ ਦਿੱਤਾ। ਸੋਨੀਆ ਨੂੰ ਲਿਖ ਕੇ ਦਿੱਤਾ ਹਦੀਆਬਾਦ ਸ਼ਹਿਰ ਔਰ ਛੱਬੀ ਪਿੰਡ। ਆਹ ਪ੍ਰੂਫ ਸਾਡੇ ਕੋਲ ਪਏ ਆ। ਸ਼ਹਿਰ ਜਿਹੜਾ ਬਾਬੇ ਸ਼ੋਕੀ ਦਾ ਸੀ, ਸਾਡੇ ਗੁਰੂ ਦਾ ਸੀ, ਉਸ ਗੁਰੂ ਸਾਡੇ ਨੇ ਸ਼ੋਕੀ ਬਾਬੇ ਨੇ ਸਾਨੂੰ ਦੇਤਾ, ਸਾਡੇ ਗੁਰੂ ਨੇ। ਅਸੀਂ ਸ਼ਹਿਰ ਦੇ ਮਾਲਕ ਆ ਫਗਵਾੜੇ ਦੇ। ਹਾਂਜੀ।
ਡੇਰੇ ਸਾਡੇ ਤੇ ਕਬਜ਼ਾ ਕੀਤਾ ਇਹ ਧੱਕੇ
ਡੇਰੇ ਸਾਡੇ ਤੇ ਕਬਜ਼ਾ ਕੀਤਾ ਹੋਇਆ, ਉਹ ਮੇਰੇ ਗੁਰੂ ਦੇ ਨਾਮ ਵਸੀਅਤ ਕੀਤੀ ਹੋਈ ਆ।
ਸਾਨੂੰ ਗੁੰਮਰਾਹ ਕਰ ਕਰਕੇ, ਸਾਨੂੰ ਧਮਕੀਆਂ ਦੇ ਕੇ ਡੇਰੇ ਸਾਡੇ ਤੇ ਇਹਨੇ ਕੀਤਾ ਕਬਜ਼ਾ।
ਕੋਰਟ ਕੇਸ ਲੱਗੇ ਹੋਏ ਨੇ ਸਾਡੇ।
ਕੋਰਟ ਕੇਸ ਲੱਗੇ ਹੋਏ ਆ, ਤਾਂ ਫੇਰ ਵੀ ਨਹੀਂ ਇਹ ਸਾਡੇ ਨਾਲ ਹਟਦੇ।
ਕੋਰਟ ਕੇਸ ਲੱਗੇ ਆ।
ਸਾਨੂੰ ਹੈਗਾ ਇਹਨਾਂ ਤੇ ਖਤਰਾ, ਤਾਂ ਇਸ ਗੱਲ ਦੀ ਤਹਿ ਤੱਕ ਇਨਕੁਆਰੀ ਕੀਤੀ ਜਾਵੇ, ਅਸੀਂ ਇਹ ਮੰਗ ਕਰਦੇ ਹਾਂ।
ਇਹ ਹਟਦਾ ਨਹੀਂ ਸਾਡਾ ਇਲਾਕਾ ਮੰਗਣੋਂ। ਤੇ ਸਾਡਾ ਹੱਕ ਸਾਨੂੰ ਦਿੱਤਾ ਜਾਵੇ।
ਕਾਗਜ਼ਾਂ ਪ੍ਰੂਫਾਂ ਦੀ ਇਨਕੁਆਰੀ ਕੀਤੀ ਜਾਵੇ, ਬਸ।
ਬਸ।
ਇਹਦੀ ਫੋਟੋਕਾਪੀ ਹੈ।
ਹਾਂਜੀ, ਜੋ ਤੁਹਾਡੀ ਲੜਾਈ ਝਗੜਾ ਹੋਇਆ ਉਹ ਕਿਸ ਕਾਰਨ ਹੋਇਆ?
ਜਿਹੜਾ ਇਲਾਕਾ ਸਾਡੇ ਕਾਗਜ਼ਾਂ 'ਚ ਆ, ਮੇਰੇ ਬਜ਼ੁਰਗਾਂ ਦੇ ਕਾਗਜ਼ਾਂ 'ਚ ਆ, ਮੇਰੀ ਮੰਮੀ ਦੇ ਕਾਗਜ਼ਾਂ 'ਚ ਆ, ਅਤੇ ਉਹ ਜੋਤੀ ਮਾਈ ਨਾਲ ਸਾਡਾ ਫੈਸਲਾ ਹੋਇਆ ਸੀ ਵੀ ਅੱਧਾ ਸ਼ਹਿਰ ਮੇਰੇ ਗੁਰੂ ਕੋਲ ਆ, ਅੱਧਾ ਸ਼ਹਿਰ ਹੈਗਾ ਜੋਤੀ ਮਾਈ ਕੋਲ।
ਹੂੰ।
ਅਤੇ ਜਦੋਂ ਅਸੀਂ ਆਪਣੇ ਇਲਾਕੇ ਵਿੱਚ ਗਏ ਤਾਂ ਗੌਰੀ ਔਰ ਜੋਤੀ ਮਾਈ ਅਤੇ ਨਾਲ ਉਹਨਾਂ ਦੇ ਮੁੰਡੇ ਸੀਗੇ, ਜਿਹੜਾ ਢੋਲਕ ਮਾਸਟਰ ਆ ਇੱਕ ਅਸ਼ੋਕ ਫਲੋਰ ਵਾਲਾ ਅਤੇ ਨੈਤੀ, ਉਹ ਵੀ ਫਲੋਰ ਵਾਲਾ।
ਹੂੰ।
ਅਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸਾਡਾ ਇਲਾਕਾ, ਤੁਸੀਂ ਸਾਡੇ ਇਲਾਕੇ 'ਚ ਕੀ ਕਰਦੇ? ਅਤੇ ਗੌਰੀ ਮੇਰੇ ਨਾਲ ਹੱਥੋਂ ਪਾਈ ਹੋ ਪਈ।
ਅਤੇ ਮੇਰੇ ਬੈਸਬਾਲ ਮਾਰਿਆ ਪੱਟ 'ਤੇ, ਇੱਕ ਇੱਧਰ ਗੋਡੇ 'ਤੇ, ਠੀਕ ਹੈ।
ਹਾਂ ਹਾਂ
ਮੇਰਾ ਅੰਗੂਠੇ 'ਤੇ ਬਹੁਤ ਜ਼ਿਆਦਾ ਚੋਟ ਲੱਗੀ ਆ, ਅੰਗੂਠਾ ਅੰਗੂਠੇ 'ਤੇ ਸੱਟ ਮਾਰੀ ਆ, ਠੀਕ ਆ।
ਅੱਛਾ।
ਮੇਰੇ ਬੱਖੀਆਂ 'ਚ ਮਾਰੀਆਂ ਇੱਥੇ ਪਿੱਛੇ, ਠੀਕ ਆ।
ਅੱਛਾ।
ਇੱਕ ਮੇਰੇ ਆਹ ਗੋਡੇ 'ਤੇ ਮਾਰੀ ਸੱਟ।
ਹੂੰ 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 ਕੀ ਮਾਰਿਆ ਤੁਹਾਡੇ?
ਬੈਸਬਾਲ ਮਾਰਿਆ ਮੇਰੇ।
ਅੱਛਾ, ਹੋਰ ਕੀ ਮਾਰਿਆ ਤੁਹਾਡੇ?
ਬੈਸਬਾਲ ਸੀਗਾ ਅਤੇ ਹੱਥੋਂ ਪਾਈ ਹੋਈ ਸਾਡੀ।
ਕਿੰਨੇ ਜਾਣੇ ਸੀ ਇਹ?
ਉਹ ਦੋ ਦੋ ਮਹੰਤ ਸੀ ਅਤੇ ਦੋ ਮੁੰਡੇ ਸੀ।
ਉਹ ਦੋ ਜਾਣੇ ਸੀ, ਤੁਸੀਂ ਕਿੰਨੇ ਜਾਣੇ ਸੀ?
ਦੋ ਮੁੰਡੇ ਬਾਹਰ, ਤਿੰਨ
ਅਸੀਂ ਦੋ ਮਹੰਤ ਸੀਗੇ ਬਸ, ਅਤੇ ਤਿੰਨ ਮਹੰਤ ਸੀਗੇ, ਇੱਕ ਮਹੰਤ ਮਤਲਬ ਪਿੱਛੇ ਸੀਗਾ, ਅਸੀਂ ਦੋ ਮਹੰਤ ਮੋਹਰੇ ਸੀ, ਮੇਰੇ ਗੁਰਭਾਈ ਸੀ ਅਤੇ ਮੈਂ ਸੀ।
ਤਿੰਨ ਮੁੰਡੇ।
ਇਹ ਕਿਹੜੇ ਕਿਹੜੇ ਏਰੀਏ ਦੀ ਗੱਲ ਹੈ?
ਇਹ ਆਪਣੇ ਆਹ ਸ਼ਿਵ ਸ਼ਿਵ ਜੀ ਦੀ ਮੂਰਤੀ ਜਿੱਥੇ ਨਾ, ਉਹ ਘੁਮਾਰਾਂ ਵਾਲੀ ਗਲੀ 'ਚ ਹੋਏ ਆ, ਉੱਥੇ ਹੋਇਆ ਹੈਗਾ।
ਲੈ ਮੇਰੇ ਕੋਲ ਕਰ ਹੁਣ ਇੱਧਰ ਬਾਕੀ।
ਸ਼ਿਵ ਜੀ ਦੀ ਮੂਰਤੀ ਦੇ ਲਾਗੇ ਹੈਂ।
ਹਾਂਜੀ।
ਅਤੇ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੇ ਹਾਂ ਵੀ ਜੋ ਸਹੀ ਆ ਉਹ ਉਹਨਾਂ ਨੂੰ ਕਰਨਾ ਚਾਹੀਦਾ, ਸਾਡਾ ਇਲਾਕਾ ਸਾਨੂੰ ਦੇਣਾ ਚਾਹੀਦਾ। ਜਿਹੜੇ ਚੋਰ ਉਚੱਕੇ ਇੱਦਾਂ ਘੁੰਮਦੇ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਅ, ਕੀ ਨਾਂ ਤੁਹਾਡਾ?
ਮੇਰਾ ਨਾਂ ਰੀਤੂ ਮਹੰਤ ਹੈ।
ਠੀਕ ਹੈ ਜੀ।
ਡੇਰਾ ਭਗਤਪੁਰੇ ਤੋਂ ਹਾਂ ਮੈਂ, ਮੰਮੀ ਸ਼ੀਲਾ ਦੇ ਦਰਬਾਰ ਤੋਂ।
ਠੀਕ, ਧੰਨਵਾਦ ਜੀ।
ਹਾਂਜੀ।
ਨਹੀਂ, ਮੈਂ ਬੋਲਦੀ ਹਾਂ ਸੋਨੀਆ ਮਹੰਤ, ਦਰਬਾਰ ਦਾਤਾ ਅਲੀ ਅਹਿਮਦ ਸਰਕਾਰ ਕਾਦਰੀ, ਦਰਬਾਰ ਮੰਮੀ ਸ਼ੀਲਾ ਸਰਕਾਰ ਸਾਬਰੀ, ਮੌਜੂਦਾ ਗੱਦੀ ਨਸ਼ੀਨ ਮੈਂ ਸੋਨੀਆ ਮਹੰਤ। ਹਾਂਜੀ, ਸਾਡੇ ਮੇਰੇ ਚੇਲੇ ਗਏ ਸੀ ਕੱਲ੍ਹ ਵਧਾਈ ਲੈਣ ਉੱਥੇ, ਅਤੇ ਪਹਿਲਾਂ ਹੀ ਇਹ ਪਹੁੰਚੇ ਹੋਏ ਸੀਗੇ। ਮੁੰਡੇ ਇਹਨਾਂ ਦੇ ਬਾਹਰ ਖੜ੍ਹੇ ਸੀਗੇ, ਆ ਜਿਹੜੇ ਤਿੰਨੇ ਹੀ ਜਾਣੇ ਨਾਲ ਹੁੰਦੇ, ਸ਼ੋਕਾ, ਨੈਤੀ ਅਤੇ ਜੋਨੀ। ਠੀਕ ਹੈ, ਜੋਨੀ ਜਾ ਕੇ ਹੱਥੋਂ ਪਾਈ ਹੋਇਆ ਮੇਰੇ ਚੇਲੇ ਦੇ ਨਾਲ, ਜੋਨੀ ਨੇ ਮਾਰਿਆ ਮੇਰੇ ਚੇਲੇ ਦੇ। ਔਰ ਸਾਡੇ ਬਾਕੀ ਬਿਆਨ ਸਾਰਾ ਉਹ ਵਧਾਈ ਜਿਨ੍ਹਾਂ ਦੇ ਘਰ ਅਸੀਂ ਲੈਣ ਗਏ ਸੀ, ਉਹਨੇ ਦੇ ਹੀ ਦਿੱਤਾ, ਦੱਸ ਹੀ ਦਿੱਤਾ ਵੀ ਕੌਣ ਗੁਨਾਹਗਾਰ ਹੈ ਅਤੇ ਕੌਣ ਨਹੀਂ। ਗੋਰੀ ਨੇ ਉੱਥੇ ਸਾਨੂੰ ਇਹ ਵੀ ਧਮਕੀਆਂ ਦਿੱਤੀਆਂ ਉਹਨਾਂ ਦੇ ਸਾਹਮਣੇ ਵੀ ਮੈਂ ਮਰ ਜਾਊਂਗੀ ਕੁਛ ਖਾ ਕੇ ਫਲਾਨਾ। ਸਾਨੂੰ ਹਰੇਕ ਵਾਰੀ ਇਹ ਇੱਦਾਂ ਹੀ ਧਮਕੀ ਦਿੰਦਾ ਆ ਵੀ ਮੈਂ ਮਰ ਜਾਊਂਗਾ ਕੁਛ ਖਾ ਕੇ, ਸਾਨੂੰ ਡਰਾਉਂਦਾ ਇਹ। ਠੀਕ ਹੈ ਨਾ ਜੀ, ਇਹ 'ਤੇ ਵੀ ਕਾਰਵਾਈ ਕਰੀ ਜਾਵੇ। ਅਤੇ ਦੂਜਾ ਜੋਤੀ ਦਾ ਕੋਈ ਹੱਕ ਨਹੀਂ ਸੀ ਉੱਥੇ ਇਲਾਕੇ 'ਚ ਆਉਣ ਦਾ, ਜਦੋਂ ਉਹਦਾ ਮੇਰੇ ਨਾਲ ਫੈਸਲਾ ਹੋਇਆ ਸੀ, ਜੋਤੀ ਕੀ ਕਰਨ ਆਈ ਉਸ ਇਲਾਕੇ 'ਚ? ਠੀਕ ਹੈ, ਇਹ ਸਭ ਕੁਝ ਰਲੀ ਮਿਲੀ ਭਗਤ ਆ, ਸਾਨੂੰ ਤਾਂ ਭਾਈ ਇਹਨਾਂ ਤੋਂ ਖਤਰਾ ਆ। ਇਹ ਸਾਰੀ ਗੱਲ ਤਾਂ ਕਰ ਰਹੇ ਦਰਬਾਰ ਖੋਹਣ ਦੇ ਮਾਰੇ। ਇਲਾਕਾ ਸਾਨੂੰ ਸਾਰਾ ਇਹਦੇ ਤੋਂ ਅੱਗੇ ਇਹਨਾਂ ਨੇ ਜਿੰਦੇ ਤੋੜੇ, ਸਾਰਾ ਕੁਝ ਪੈਸਾ ਸੋਨਾ ਇਹਨਾਂ ਨੇ ਹੀ ਕੱਢਿਆ ਆ, ਸਾਨੂੰ ਉਹ ਵੀ ਕੋਈ ਇਨਸਾਫ ਨਹੀਂ ਮਿਲਿਆ।
ਜਿਹੜਾ ਦਰਬਾਰ ਦਾ ਮਸਲਾ ਆ, ਉਹ ਕੀ ਮਸਲਾ ਤੁਹਾਡਾ?
ਦਰਬਾਰ ਦਾ ਜੀ ਮੈਨੂੰ ਤਾਂ ਮੇਰੀ ਦਾਦੀ ਕਹਿ ਕੇ ਗਈ ਹੈ ਸ਼ੀਲਾ ਮਾਈ ਵੀ ਮੈਂ ਹੋਵਾਂ ਨਾ ਹੋਵਾਂ, ਜੋ ਸੋਨੀਆ ਮਹੰਤ ਕਰੂਗੀ ਮੇਰੇ ਤੋਂ ਬਾਅਦ 'ਚ ਵੀ ਉਹੀ ਮਨਜ਼ੂਰ ਆ ਡੇਰੇ ਦੇ ਵਿੱਚ ਦਰਬਾਰ 'ਚ। ਇਹਨਾਂ ਨੂੰ ਕਿਸੇ ਨੇ ਲਿਖਤ ਦਿੱਤੀ ਹੈ ਤੇ ਇਹ ਦਿਖਾਉਣ ਸਾਨੂੰ ਦਰਬਾਰ ਦੀ। ਠੀਕ ਹੈ, ਸਾਡੇ ਤੋਂ ਬਿਨਾਂ ਹੀ ਇਹ ਗੱਦੀ ਨਸ਼ੀਨ ਵੀਹ ਵਾਰੀ ਹੋਈ ਜਾਣਾ, ਅਸੀਂ ਕੀ ਲੈਣਾ ਦੇਣਾ, ਅਸੀਂ ਵੀ ਦਰਬਾਰ ਦੇ ਜੀਅ ਹਾਂ, ਸਾਡੇ ਤੋਂ ਬਿਨਾਂ ਕਿਉਂ ਹੋਊਗਾ ਕੋਈ ਉੱਥੇ? ਮੈਂ ਮੌਜੂਦਾ ਗੱਦੀ ਨਸ਼ੀਨ ਹੈ, ਮੈਨੂੰ ਡੇਢ ਦੋ ਸਾਲ ਹੋ ਗਏ ਉੱਥੇ ਮੇਲੇ ਕਰਾਉਣੀ, ਸਾਰਾ ਕੁਛ ਕਰਾਉਂਦੇ। ਇਹਨਾਂ ਨੇ ਤਾਂ ਦਰਬਾਰ ਦੇ ਵਿੱਚੋਂ ਸਾਰੀਆਂ ਚੀਜ਼ਾਂ ਹੀ ਵੇਚ ਦਿੱਤੀਆਂ ਸੀ। ਹਾਂਜੀ, ਐਲ ਸੀ ਡੀਆਂ, ਏਸੀਆਂ ਤੱਕ ਇਹਨਾਂ ਨੇ ਆਪਣੇ ਭਾਂਜੀਆਂ ਭਾਂਜਿਆਂ ਨੂੰ ਲਾਹ ਕੇ ਦੇ ਦਿੱਤੇ ਡੇਰੇ 'ਚੋਂ। ਮੈਂ ਤਾਂ ਵੜਦੀ ਨੇ ਜਿੱਦਣ ਦੀ ਡੇਰੇ 'ਚ ਵੜੀ ਹਾਂ, ਪੰਜਾਹ ਲੱਖ ਰੁਪਈਆ ਲੱਗ ਚੁੱਕਾ ਮੇਰਾ ਡੇਰੇ ਦੇ ਵਿੱਚ। ਮੈਂ ਤਾਂ ਹੁਣ ਵੀ ਕਹਿੰਦੀ ਹਾਂ, ਇਹਨਾਂ ਨੇ ਕਿਸੇ ਨੇ ਬੈਠਣਾ ਬੈਠਣ ਆਣ ਕੇ ਦਰਬਾਰ ਚਲਾਉਣ, ਠੀਕ ਹੈ ਨਾ, ਅਤੇ ਸਾਡੇ ਨਾਲ ਇੱਦਾਂ ਦੀਆਂ ਨਾ ਕਰਨ, ਸਾਨੂੰ ਮਰਵਾਉਣ ਦੀਆਂ ਨਾ ਗੱਲਾਂ ਕਰਨ ਇਹ ਬੰਦਿਆਂ ਦੇ ਕੋਲੋਂ।
ਸਾਨੂੰ ਤਾਂ ਜੇ ਮੇਰੇ ਚੇਲਿਆਂ ਨੂੰ ਕੁਝ ਵੀ ਹੁੰਦਾ ਵਧਾਈ ਤੇ ਇੱਧਰ ਉਹ ਕੋਈ ਮਾਲੀ ਨੁਕਸਾਨ ਹੁੰਦਾ ਉਹਦਾ ਜੋਤੀ, ਗੋਰੀ, ਜੋਨੀ, ਛੋਕਾ ਫਿਲੌਰ ਤੋਂ ਦਾ ਮਰਾਸੀ ਤੇ ਆਪਣਾ ਆਹ ਹੈ ਨੈਤੀ ਤੇ ਨਾਲ ਇਹਦੇ ਇੱਕ ਦੋ ਗਵਾਂਢਣਾ ਜਨਾਨੀਆਂ ਵੀ ਰਲੀਆਂ ਹੋਈਆਂ, ਤਾਂ ਉਹਦਾ ਮੁੰਡਾ ਵੀ ਉਹਨਾਂ ਦਾ ਰਲਿਆ ਹੋਇਆ ਹੈ ਜੀ। ਉਹ ਮੁੰਡੇ ਲਿਆਉਂਦਾ ਵਾ ਗਵਾਂਢਣ ਜਨਾਨੀ ਦਾ।
ਤੁਹਾਡਾ ਕੋਈ ਫੈਸਲਾ ਪਹਿਲਾਂ ਵੀ ਹੋਇਆ?
ਹਾਂਜੀ, ਪਹਿਲਾਂ ਸਾਡਾ ਫੈਸਲਾ ਹੋਇਆ ਸੀ ਜੋਤੀ ਦੇ ਨਾਲ, ਇਹ ਗੋਰੀ ਉਹ ਰੱਦ ਕਰਦੀ ਸੀ ਉਸ ਫੈਸਲੇ ਨੂੰ। ਸਾਡਾ ਤਾਂ ਫੈਸਲਾ ਜੋਤੀ ਨਾਲ ਹੋਇਆ ਆ।
ਨਹੀਂ, ਉਸ ਫੈਸਲੇ ਤੇ ਕੋਈ ਕਾਰਵਾਈ ਹੋਈ ਹੈ? ਜਿਹੜਾ
ਕਾਰਵਾਈ ਸਾਡਾ ਕਾਗਜ਼ ਪੱਤਰ ਹੋਇਆ, ਕੋਈ ਕਰਦਾ ਹੀ ਨਹੀਂ ਕਾਰਵਾਈ। ਕੌਣ ਕਰਦਾ ਇੱਥੇ? ਪੁਲਿਸ ਵਾਲੇ ਨਹੀਂ ਕਰਦੇ, ਕੋਈ ਡਾਕਟਰ ਨਹੀਂ ਕਰਦੇ, ਕੋਈ ਵੀ ਨਹੀਂ ਕਾਰਵਾਈ ਕਰਦਾ। ਪੈਸਾ ਚੱਲਦਾ। ਸਾਨੂੰ ਕੱਲ੍ਹ ਵੀ ਇੱਥੇ ਕਹਿ ਰਹੇ ਸੀ ਪੈਸੇ ਭਰੋ, ਪੈਸੇ ਭਰੋ, ਤੁਹਾਡੀ ਆਹ ਕਰ ਦਵਾਂ। ਮੈਂ ਕਿਹਾ ਨਹੀਂ, ਅਸੀਂ ਨਹੀਂ ਕਰਨਾ, ਸਾਨੂੰ ਭਾਵੇਂ ਇੱਥੋਂ ਹੀ ਜੇਲ੍ਹ 'ਚ ਲੈ ਜਾਣ, ਅਸੀਂ ਨਹੀਂ ਪੈਸਾ ਕਿਸੇ ਨੂੰ ਵੀ ਦੇਣਾ।
ਕੌਣ ਕਹਿੰਦਾ ਸੀ ਪੈਸੇ ਭਰੋ?
ਬਥੇਰੇ ਕਹਿੰਦੇ ਸੀ, ਹੁਣ ਕਿਹਦਾ ਕਿਹਦਾ ਨਾਂ ਲਈਏ।
ਤੇ ਕੋਈ ਤੁਹਾਡਾ ਕੋਈ ਇਨਸਾਫ ਮਿਲਿਆ ਅਜੇ ਤੱਕ?
ਅਸੀਂ ਤਾਂ ਅੱਗੇ ਪਰੇਸ਼ਾਨ ਆ, ਸਾਨੂੰ ਉੱਤੋਂ ਪੈਸਿਆਂ ਨੂੰ ਪਰੇਸ਼ਾਨ ਕਰਦੇ ਅਗਲੇ।
ਹੂੰ।
ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਸਾਨੂੰ ਕੁਛ ਨਹੀਂ ਇੱਥੇ ਮਿਲਿਆ।